ਅਨੰਦਪੁਰ ਸਾਹਿਬ ਦੀ ਉਸਾਰੀ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਦੀ ਰਾਖੀ ਦੀ ਜ਼ਿੰਮੇਵਾਰੀ ਆਪਣੇ ਸਿੱਖਾਂ ਦੀ ਲਾ ਦਿੱਤੀ। ਨਗਰ ਨਿਵਾਸੀਆਂ ਨੂੰ ਵੀ ਉਪਦੇਸ਼ ਦੇ ਕੇ ਗੁਰੂ ਜੀ ਆਪਣੇ ਪਰਿਵਾਰ ਅਤੇ ਹੋਰ ਸ਼ਰਧਾਲੂ ਸਿੱਖਾਂ ਸਹਿਤ ਮਾਲਵੇ ਦੇਸ਼ ਵੱਲ ਚੱਲ ਪਏ। ਗੁਰੂ ਜੀ ਨੇ ਪਹਿਲਾ ਪੜਾਅ ਘਨੌਲੇ ਪਿੰਡ ਵਿੱਚ ਕੀਤਾ। ਘਨੌਲੇ ਤੋਂ ਚੱਲ ਕੇ ਰੋਪੜ ਅਤੇ ਰੋਪੜ ਤੋਂ ਅੱਗੇ ਛੋਟੇ-ਛੋਟੇ ਪਿੰਡਾਂ ਵਿੱਚੋਂ ਦੀ ਹੁੰਦੇ ਹੋਏ ਮਾਲੂਵਾਨ ਦੇ ਖੂਹ ਉੱਤੇ ਜਾ ਡੇਰਾ ਲਾਇਆ। ਪਿੰਡ ਮਾਲੂਵਾਨ ਤਹਿਸੀਲ ਧੂਰੀ ਵਿੱਚ ਪੈਂਦਾ ਹੈ। ਇਸ ਪਿੰਡ ਦੇ ਦੋ ਵਿਅਕਤੀ ਮਈਆ ਅਤੇ ਗੋਂਦਾ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋਏ। ਇਹ ਦੋਵੇਂ ਗੁਰੂ ਜੀ ਅੱਗੇ ਭੇਟਾਂ ਰੱਖ ਕੇ ਅਤੇ ਮੱਥਾ ਟੇਕ ਕੇ ਬੈਠ ਗਏ। ਗੁਰੂ ਜੀ ਨੇ ਉਹਨਾਂ ਨੂੰ ਆਦੇਸ਼ ਕੀਤਾ ਕਿ ਉਹਨਾਂ ਦੇ ਪੀਣ ਵਾਸਤੇ ਜਲ ਲਿਆਉਣ। ਗੁਰੂ ਜੀ ਦਾ ਆਦੇਸ਼ ਸੁਣ ਕੇ ਉਹ ਕਹਿਣ ਲੱਗੇ, ਮਹਾਰਾਜ, ਇਸ ਖੂਹ ਦਾ ਪਾਣੀ ਖਾਰਾ ਤੇ ਬੇਸਵਾਦਾ ਹੈ। ਹੁਕਮ ਕਰੋ ਤਾਂ ਕਿਸੇ ਹੋਰ ਖੂਹ ਤੋਂ ਪਾਣੀ ਲੈ ਆਈਏ। ਗੁਰੂ ਜੀ ਨੇ ਕਿਹਾ ਕਿ ਕਿਸੇ ਹੋਰ ਖੂਹ ਤੇ ਜਾਣ ਦੀ ਲੋੜ ਨਹੀਂ, ਇਸ ਖੂਹ ਦਾ ਹੀ ਪਾਣੀ ਲੈ ਆਓ। ਗੁਰੂ ਜੀ ਦੀ ਆਗਿਆ ਮੰਨ ਕੇ ਉਹ ਉਸੇ ਖੂਹ ਦਾ ਪਾਣੀ ਲੈ ਆਏ। ਗੁਰੂ ਜੀ ਨੇ ਵਾਹਿਗੁਰੂ ਦਾ ਨਾਂ ਲੈ ਕੇ ਜਲ ਛਕ ਲਿਆ ਅਤੇ ਬਾਅਦ ਵਿੱਚ ਕਹਿਣ ਲੱਗੇ, ਭਗਤੋ, ਇਹ ਜਲ ਤਾਂ ਬਹੁਤ ਮਿੱਠਾ ਅਤੇ ਠੰਡਾ ਹੈ। ਗੁਰੂ ਜੀ ਦੀ ਇਹ ਗੱਲ ਸੁਣ ਕੇ ਹੋਰ ਸੰਗਤ ਨੇ ਵੀ ਉਸ ਖੂਹ ਦਾ ਜਲ ਛਕਿਆ ਅਤੇ ਸਾਰਿਆਂ ਅਨੁਭਵ ਕੀਤਾ ਕਿ ਪਾਣੀ ਬੜਾ ਮਿੱਠਾ ਅਤੇ ਠੰਡਾ ਹੈ। ਸਾਰਿਆਂ ਨੇ ਗੁਰੂ ਜੀ ਦੇ ਬਚਨਾਂ ਦੀ ਸ਼ਕਤੀ ਨੂੰ ਮਹਿਸੂਸ ਕੀਤਾ ਅਤੇ ਉਹਨਾਂ ਨੇ ਗੁਰੂ ਪਰਿਵਾਰ ਦੀ ਬਹੁਤ ਸੇਵਾ ਕੀਤੀ। ਗੁਰੂ ਜੀ ਵੀ 9 ਦਿਨ ਉੱਥੇ ਠਹਿਰੇ। ਰੋਜ਼ ਦੀਵਾਨ ਲੱਗਦਾ, ਕੀਰਤਨ ਦਾ ਪ੍ਰਵਾਹ ਚੱਲਦਾ ਅਤੇ ਗੁਰੂ ਜੀ ਸੰਗਤਾਂ ਨੂੰ ਉਪਦੇਸ਼ ਦਿੰਦੇ। ਗੋਂਦੇ ਦੀ ਸੇਵਾ ਅਤੇ ਪ੍ਰੇਮ ਨੂੰ ਵੇਖ ਕੇ ਗੁਰੂ ਜੀ ਨੇ ਉਸ ਨੂੰ ਸਰੋਪਾ ਦਿੱਤਾ ਅਤੇ ਇਹ ਵਰ ਵੀ ਦਿੱਤਾ ਕਿ ਉਹ ਉਸ ਪਿੰਡ ਦੇ ਚੌਧਰੀ ਬਣਨਗੇ। ਮਾਲੂਵਾਲ ਤੋਂ ਚੱਲ ਕੇ ਗੁਰੂ ਜੀ ਨੇ ਸ਼ੇਖੋਂ ਪਿੰਡ ਦੇ ਬਾਹਰ ਇੱਕ ਰੁੱਖਾਂ ਦੀ ਝੰਗੀ ਹੇਠ ਜਾ ਡੇਰਾ ਲਾਇਆ। ਇਸ ਪਿੰਡ ਦਾ ਚੌਧਰੀ ਤਿਲੋਕਾ ਜਵੰਦਾ ਇੱਕ ਵੈਰਾਗੀ ਸਾਧੂ ਦਾ ਚੇਲਾ ਸੀ, ਇਸ ਲਈ ਉਹ ਗੁਰੂ ਜੀ ਦੇ ਦਰਸ਼ਨਾਂ ਨੂੰ ਨਾ ਆਇਆ। ਸਿੱਖਾਂ ਨੇ ਦੱਸਿਆ ਕਿ ਇਹ ਤਿਲੋਕਾ ਜਵੰਦਾ 22 ਪਿੰਡਾਂ ਦਾ ਮਾਲਕ ਹੈ, ਇਸ ਲਈ ਬੜੀ ਆਕੜ ਵਿੱਚ ਰਹਿੰਦਾ ਹੈ। ਇਹ ਗੱਲ ਸੁਣ ਕੇ ਗੁਰੂ ਜੀ ਨੇ ਬਚਨ ਕੀਤਾ, ਨਾ ਕੋਈ ਬਾਹੀਆਂ ਤੇ ਨਾ ਕੋਈ ਤੇਹੀਆਂ, ਹੋਸੀ ਥੇਹੀਆਂ ਥੇਹੀਆਂ। ਗੁਰੂ ਜੀ ਦੇ ਇਹਨਾਂ ਬਚਨਾਂ ਦਾ ਜਦੋਂ ਤਿਲੋਕੇ ਨੂੰ ਪਤਾ ਲੱਗਾ ਤਾਂ ਉਹ ਬਹੁਤ ਡਰ ਗਿਆ। ਲੋਕਾਂ ਨੇ ਉਸ ਨੂੰ ਦੱਸਿਆ ਕਿ ਗੁਰੂ ਜੀ ਦੇ ਕਹੇ ਬਚਨ ਸਦਾ ਸੱਚੇ ਹੁੰਦੇ ਹਨ। ਉਹ ਉਸੇ ਵੇਲੇ ਗੁੜ ਦੀ ਰੋੜੀ, ਇੱਕ ਖੱਦਰ ਦਾ ਰੇਜਾ ਅਤੇ 1 ਰੁਪਈਆ ਲੈ ਕੇ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਮਾਫੀਆਂ ਮੰਗਣ ਲੱਗਾ। ਗੁਰੂ ਜੀ ਜਿਹੜੇ ਸਦਾ ਦਿਆਲੂ ਸਨ, ਚੌਧਰੀ ਤਿਲੋਕੇ ਨੂੰ ਮਾਫ ਕਰਦੇ ਹੋਏ ਬੋਲੇ, ਇੱਥੇ ਪੌਣੇ ਹੋਰ ਥਾਂ ਚੌਣੇ। ਗੁਰੂ ਜੀ ਦਾ ਇਹ ਵਰ ਇਸ ਤਰ੍ਹਾਂ ਪੂਰਾ ਹੋਇਆ ਕਿ ਕੁਝ ਸਮੇਂ ਬਾਅਦ ਖਿਲਜੀਆਂ ਨੇ ਜਵੰਦਿਆਂ ਦੇ ਇਹ 23 ਪਿੰਡ ਉਜਾੜ ਦਿੱਤੇ। ਜਵੰਦੇ ਸਰਦਾਰ ਇੱਥੋਂ ਉੱਜੜ ਕੇ ਬਲਬਗੜ੍ਹ ਨੇੜੇ 86 ਪਿੰਡਾਂ ਦੇ ਮਾਲਕ ਬਣ ਗਏ। ਗੁਰੂ ਜੀ 2 ਦਿਨ ਉਸ ਪਿੰਡ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਸੇਖੋਂ ਪਿੰਡ ਤੋਂ ਚੱਲ ਕੇ ਫਰਵਾਹੀ ਪਿੰਡ ਰਾਹੀਂ ਹੁੰਦੇ ਹੋਏ ਹੰਡਿਆਣੇ ਪਿੰਡ ਦੇ ਬਾਹਰ ਇੱਕ ਛੱਪੜ ਦੇ ਕੰਢੇ ਟਾਹਲੀ ਦੇ ਰੁੱਖਾਂ ਹੇਠ ਜਾ ਡੇਰਾ ਲਾਇਆ। ਉਸ ਪਿੰਡ ਦਾ ਇੱਕ ਵਿਅਕਤੀ ਗੁਰੂ ਜੀ ਅੱਗੇ ਬੇਨਤੀ ਕਰਨ ਲੱਗਾ ਕਿ ਉਸ ਨੂੰ ਮਾਰੂ ਤਾਪ ਚੜ੍ਹਦਾ ਹੈ। ਇਸ ਬਿਮਾਰੀ ਨਾਲ ਬਹੁਤ ਲੋਕ ਮਰ ਚੁੱਕੇ ਹਨ। ਤਦ ਗੁਰੂ ਜੀ ਨੇ ਉਸ ਨੂੰ ਸਤਿਨਾਮ ਵਾਹਿਗੁਰੂ ਦਾ ਨਾਮ ਜਪਾ ਕੇ ਉਸ ਛੱਪੜ ਵਿੱਚ ਇਸ਼ਨਾਨ ਕਰਨ ਨੂੰ ਕਿਹਾ।
ਨਹਾਉਣ ਨਾਲ ਉਸ ਵਿਅਕਤੀ ਦਾ ਬੁਖਾਰ ਉਤਰ ਗਿਆ। ਜਦ ਇਸ ਪਿੰਡ ਦੇ ਹੋਰ ਲੋਕਾਂ ਨੂੰ ਵੀ ਪਤਾ ਲੱਗਾ ਤਾਂ ਉਹ ਵੀ ਗੁਰੂ ਜੀ ਪਾਸ ਆਏ ਅਤੇ ਗੁਰੂ ਜੀ ਨੇ ਉਹਨਾਂ ਨੂੰ ਵੀ ਨਾਮ ਜਪਾ ਕੇ ਇਸ਼ਨਾਨ ਕਰਵਾ ਕੇ ਰਾਜ਼ੀ ਕਰ ਦਿੱਤਾ। ਇਹ ਉਪਕਾਰ ਕਰਨ ਕਰਕੇ ਸਾਰਾ ਪਿੰਡ ਗੁਰੂ ਦਾ ਸਿੱਖ ਬਣਿਆ। ਇਸ ਛੱਪੜ ਵਾਲੀ ਥਾਂ ਤੇ ਅੱਜ ਕੱਲ੍ਹ ਇੱਕ ਸੁੰਦਰ ਸਰੋਵਰ ਬਣਿਆ ਹੋਇਆ ਹੈ, ਜਿਸ ਵਿੱਚ ਇਸ਼ਨਾਨ ਕਰਕੇ ਰੋਗੀਆਂ ਦੇ ਰੋਗ ਦੂਰ ਹੁੰਦੇ ਹਨ। ਹੰਡਿਆਏ ਪਿੰਡ ਵਿੱਚ ਕੁਝ ਦਿਨ ਠਹਿਰ ਕੇ ਗੁਰੂ ਜੀ ਢਿਲਵਾਂ ਪਿੰਡ ਪੁੱਜੇ। ਢਿੱਲੋਂ ਗੋਤ ਦੇ ਜੱਟਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ ਅਤੇ ਉਹਨਾਂ ਦੇ ਮਨੋਹਰ ਬਚਨ ਸੁਣ ਕੇ ਨਿਹਾਲ ਹੋਏ। ਇਸ ਪਿੰਡ ਤੋਂ ਵਿਦਾਈ ਲੈ ਕੇ ਗੁਰੂ ਜੀ ਪਿੰਡ ਪੰਧੇਰ ਅਤੇ ਅਲੀ ਸ਼ੇਰ ਹੁੰਦੇ ਹੋਏ ਖੀਵਾ ਕਲਾਂ ਜਾ ਡੇਰਾ ਲਾਇਆ। ਇਸ ਪਿੰਡ ਵਿੱਚ ਇੱਕ ਰਾਤ ਬਿਸਰਾਮ ਕਰਕੇ ਜਦ ਗੁਰੂ ਜੀ ਨੇ ਅੱਗੇ ਦੀ ਰਵਾਨਗੀ ਪਾਈ ਤਾਂ ਆਪ ਜੀ ਨੂੰ ਕਾਬਲ ਦੀ ਸੰਗਤ ਰਸਤੇ ਵਿੱਚ ਆ ਮਿਲੀ। ਇਹ ਸੰਗਤ ਪਹਿਲਾਂ ਅਨੰਦਪੁਰ ਗਈ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਮਾਲਵੇ ਦੇ ਇਲਾਕੇ ਵਿੱਚ ਗਏ ਹਨ ਤਾਂ ਪਿੱਛਾ ਕਰਦੇ ਗੁਰੂ ਜੀ ਨੂੰ ਆ ਮਿਲੇ। ਗੋਂਦੇ ਮਸੰਦ ਦੀ ਪਰਖ ਤੋਂ ਕਾਬਲ ਦੀ ਸੰਗਤ ਗੁਰੂ ਜੀ ਦੀ ਬਹੁਤ ਉਪਾਸ਼ਕ ਹੋ ਗਈ ਸੀ। ਉਹਨਾਂ ਸਭ ਨੇ ਆਪਣੀ ਵਿੱਤ ਅਨੁਸਾਰ ਗੁਰੂ ਜੀ ਅੱਗੇ ਭੇਟਾ ਰੱਖ ਕੇ ਮੱਥੇ ਟੇਕੇ। ਗੁਰੂ ਜੀ ਉਹਨਾਂ ਦਾ ਪ੍ਰੇਮ ਵੇਖ ਕੇ ਉੱਥੇ ਹੀ ਕੁਛ ਸੰਘਣੇ ਰੁੱਖਾਂ ਹੇਠ ਬੈਠ ਗਏ। ਗੁਰੂ ਜੀ 3 ਦਿਨ ਉਸ ਉਜਾੜ ਵਿੱਚ ਹੀ ਦੀਵਾਨ ਲਾਉਂਦੇ ਰਹੇ ਅਤੇ ਕਾਬਲ ਦੀਆਂ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਰਹੇ। ਗੁਰੂ ਜੀ ਨੇ ਸੰਗਤ ਨੂੰ ਉਪਦੇਸ਼ ਦਿੱਤਾ ਕਿ ਮਨੁੱਖਾ ਜਨਮ ਅਮੋਲਕ ਰਤਨ ਵਾਂਗ ਦੁਰਲੱਭ ਹੈ। ਇਸ ਨੂੰ ਵਿਸ਼ੇ ਵਿਕਾਰਾਂ ਵਿੱਚ ਨਹੀਂ ਪਾਉਣਾ ਚਾਹੀਦਾ। ਮਨੁੱਖ ਨੂੰ ਸੱਚੀ ਸੁੱਚੀ ਕਿਰਤ ਕਮਾਈ ਕਰਨੀ ਚਾਹੀਦੀ ਹੈ ਅਤੇ ਇਸ ਕਮਾਈ ਵਿੱਚੋਂ ਦਸਵੰਧ ਕੱਢ ਕੇ ਲੋੜਵੰਦਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਪ੍ਰਭੂ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਪਰ ਸਿਮਰਨ ਕਰਦੇ ਸਮੇਂ ਸਰੀਰ ਨੂੰ ਕਿਸੇ ਪ੍ਰਕਾਰ ਦਾ ਕਸ਼ਟ ਨਹੀਂ ਦੇਣਾ। ਸਹਿਜ ਭਗਤੀ ਹੀ ਸਭ ਤੋਂ ਉੱਤਮ ਭਗਤੀ ਹੈ ਅਤੇ ਇਹ ਭਗਤੀ ਮਨੁੱਖ ਗ੍ਰਹਿਸਥ ਆਸ਼ਰਮ ਵਿੱਚ ਰਹਿ ਕੇ ਭਲੀ ਭਾਂਤ ਕਰ ਸਕਦਾ ਹੈ। ਜਦ ਲਾਗਲੇ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਉਜਾੜ ਬਿਆਬਾਨ ਵਿੱਚ ਹੀ ਬੈਠੇ ਜੰਗਲ ਨੂੰ ਮੰਗਲ ਬਣਾ ਰਹੇ ਹਨ, ਤਾਂ ਉਹ ਵੀ ਵਿੱਤ ਮੂਜਬ ਭੇਟਾਵਾਂ ਲੈ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ। ਇਸ ਤਰ੍ਹਾਂ ਉਸ ਉਜਾੜ ਬਿਆਬਾਨ ਵਿੱਚ ਹੀ 24 ਘੰਟੇ ਲੰਗਰ ਚੱਲਦਾ ਅਤੇ ਸੰਗਤਾਂ ਕੀਰਤਨ ਦੇ ਪ੍ਰਵਾਹ ਦਾ ਆਨੰਦ ਮਾਣਦੀਆਂ। ਗੁਰੂ ਜੀ ਪਿੰਡਾਂ ਵਿੱਚ ਸਿੱਖੀ ਦਾ ਨਾਮਦਾਨ ਦਿੰਦੇ ਹੋਏ ਸੈਫਾਬਾਦ ਪੁੱਜੇ। ਇਸ ਸਥਾਨ ਨੂੰ ਅੱਜ ਕੱਲ੍ਹ ਬਹਾਦਰਗੜ੍ਹ ਦਾ ਕਿਲ੍ਹਾ ਕਹਿੰਦੇ ਹਨ। ਇਹ ਸਥਾਨ ਪਟਿਆਲੇ ਤੋਂ ਚੰਡੀਗੜ੍ਹ ਨੂੰ ਜਾਣ ਵਾਲੀ ਸੜਕ ਤੇ ਸਥਿਤ ਹੈ ਅਤੇ ਪਟਿਆਲੇ ਤੋਂ 8 ਕਿਲੋਮੀਟਰ ਦੇ ਫਾਸਲੇ ਤੇ ਹੈ। ਇਸ ਨਗਰ ਨੂੰ ਸੈਫਾਬਾਦ ਇਸ ਕਰਕੇ ਕਿਹਾ ਜਾਂਦਾ ਸੀ ਕਿਉਂਕਿ ਇਸ ਨੂੰ ਵਸਾਉਣ ਵਾਲਾ ਨਵਾਬ ਸੈਫ ਖਾਂ ਸੀ। ਨਵਾਬ ਸੈਫ ਖਾਂ ਬਾਦਸ਼ਾਹ ਸ਼ਾਹਜਹਾਨ ਦਾ ਸਾਂਢੂ, ਤਰਬੀਅਤ ਖਾਂ ਬਖਸ਼ੀ ਸ਼ਾਹਜਹਾਨੀ ਦਾ ਪੁੱਤਰ ਅਤੇ ਫਿਦਾਈ ਖਾਂ ਦਾ ਭਰਾ ਸੀ। ਨਵਾਬ ਸੈਫ ਖਾਂ ਨੇ ਮੁਗਲ ਸਰਕਾਰ ਦੇ ਕਈ ਜ਼ਰੂਰੀ ਅਹੁਦਿਆਂ ਤੇ ਕੰਮ ਕੀਤਾ ਸੀ। ਉਹ ਆਗਰੇ ਅਤੇ ਕਸ਼ਮੀਰ ਦਾ ਸੂਬੇਦਾਰ ਰਹਿ ਚੁੱਕਾ ਸੀ, ਪਰ ਕੁਝ ਸਮੇਂ ਬਾਅਦ ਉਸਨੇ ਫਕੀਰੀ ਪਹਿਰਾਵਾ ਧਾਰਨ ਕਰ ਲਿਆ ਸੀ। ਉਹ ਪੀਰ ਭੀਖਨ ਸ਼ਾਹ ਦਾ ਸ਼ਰਧਾਲੂ ਬਣ ਗਿਆ ਅਤੇ ਉਹਨਾਂ ਦੀ ਸਿੱਖਿਆ ਕਰਕੇ ਉਹ ਗੁਰੂ ਨਾਨਕ ਦੇਵ ਜੀ ਵਾਸਤੇ ਵੀ ਬੜੀ ਸ਼ਰਧਾ ਰੱਖਦਾ ਸੀ। ਜਦ ਗੁਰੂ ਤੇਗ ਬਹਾਦਰ ਜੀ ਉਸ ਨੂੰ ਮਿਲਣ ਵਾਸਤੇ ਸੈਫਾਬਾਦ ਪੁੱਜੇ ਤਾਂ ਨਵਾਬ ਸੈਫ ਖਾਂ ਆਪ ਗੁਰੂ ਜੀ ਨੂੰ ਮਿਲਣ ਵਾਸਤੇ ਬਾਹਰ ਆਇਆ। ਗੁਰੂ ਜੀ ਨੇ ਉਸ ਦੇ ਬਾਗ ਵਿੱਚ ਡੇਰਾ ਲਾਇਆ। ਸੈਫ ਖਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਕੁਝ ਦਿਨ ਤਾਂ ਗੁਰੂ ਜੀ ਬਾਹਰ ਬਾਗ ਵਿੱਚ ਠਹਿਰੇ, ਪਰ ਫਿਰ ਸੈਫ ਖਾਂ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਉਹਨਾਂ ਦੀਆਂ ਬੇਗਮਾਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀਆਂ ਹਨ, ਇਸ ਲਈ ਮੇਰੇ ਮਹਿਲਾਂ ਵਿੱਚ ਨਿਵਾਸ ਕਰੋ। ਗੁਰੂ ਜੀ ਨੇ ਅੰਦਰ ਜਾਣਾ ਪ੍ਰਵਾਨ ਕਰ ਲਿਆ।
ਉਹ ਗੁਰੂ ਜੀ ਨੂੰ ਘੋੜੇ ਉੱਤੇ ਚੜ੍ਹਾ ਕੇ ਹੀ ਅੰਦਰ ਲੈ ਗਿਆ ਅਤੇ ਮਾਤਾ ਗੁਜਰੀ ਅਤੇ ਮਾਤਾ ਨਾਨਕੀ ਜੀ ਵੀ ਪਾਲਕੀ ਵਿੱਚ ਹੀ ਅੰਦਰ ਗਈਆਂ। ਉਸ ਦੀਆਂ ਬੇਗਮਾਂ ਨੇ ਮਾਤਾ ਗੁਜਰੀ ਅਤੇ ਮਾਤਾ ਨਾਨਕੀ ਜੀ ਨੂੰ ਮੱਥਾ ਟੇਕਿਆ ਅਤੇ ਕੀਮਤੀ ਗਹਿਣੇ ਭੇਟ ਕੀਤੇ। ਸੈਫ ਖਾਂ ਨੇ ਗੁਰੂ ਜੀ ਨੂੰ ਇੱਕ ਸੁੰਦਰ ਮਕਾਨ ਵਿੱਚ ਠਹਿਰਾਇਆ। ਗੁਰੂ ਜੀ ਦੇ ਮਕਾਨ ਦੇ ਸਾਹਮਣੇ ਇੱਕ ਸੁੰਦਰ ਮਸੀਤ ਬਣੀ ਹੋਈ ਸੀ। ਜਦ ਗੁਰੂ ਸਾਹਿਬ ਨੇ ਉਸ ਮਸੀਤ ਨੂੰ ਵੇਖਿਆ ਤਾਂ ਕਹਿਣ ਲੱਗੇ, ਜਿੱਥੇ ਇੰਨੀ ਸੁੰਦਰ ਮਸੀਤ ਬਣੀ ਹੋਈ ਸੀ, ਉੱਥੇ ਮਕਾਨ ਦੀ ਕੀ ਲੋੜ ਸੀ? ਅਸੀਂ ਮਸੀਤ ਵਿੱਚ ਹੀ ਬੈਠ ਜਾਇਆ ਕਰਦੇ। ਸੈਫ ਖਾਂ ਨੇ ਕਿਹਾ, ਇਹ ਮੁਸਲਮਾਨਾਂ ਵਾਸਤੇ ਹੈ, ਤੁਸੀਂ ਨਵਾਂ ਧਰਮ ਚਲਾਇਆ ਹੈ, ਸ਼ਾਇਦ ਤੁਸੀਂ ਇਸ ਨੂੰ ਯੋਗ ਨਾ ਸਮਝਦੇ। ਗੁਰੂ ਜੀ ਨੇ ਫਰਮਾਇਆ ਕਿ ਉਹ ਕਿਸੇ ਧਰਮ ਨਾਲ ਵਿਤਕਰਾ ਨਹੀਂ ਕਰਦੇ। ਸਾਡੇ ਵਾਸਤੇ ਮਸੀਤਾਂ ਅਤੇ ਮੰਦਰ ਸਭ ਬਰਾਬਰ ਹਨ। ਗੁਰੂ ਜੀ ਨੇ ਮਹਿਲ ਦੇ ਦੁਆਲੇ ਬਣੀ ਹੋਈ ਦੀਵਾਰ ਨੂੰ ਵੇਖ ਕੇ ਕਿਹਾ ਕਿ ਇਹ ਕੰਧਾਂ ਇੰਨੀਆਂ ਮਜ਼ਬੂਤ ਨਹੀਂ ਹਨ। ਸੈਫ ਖਾਂ ਨੇ ਕਿਹਾ ਕਿ ਉਹ ਦੁਬਾਰਾ ਮਜ਼ਬੂਤ ਕੰਧਾਂ ਬਣਾ ਦੇਣਗੇ। ਗੁਰੂ ਜੀ ਨੇ ਕਿਹਾ ਕਿ ਤੁਹਾਨੂੰ ਹੁਣ ਹੋਰ ਕੰਧਾਂ ਬਣਾਉਣ ਦੀ ਲੋੜ ਨਹੀਂ, ਕੋਈ ਸਮਾਂ ਆਵੇਗਾ, ਇਹ ਕੰਧਾਂ ਇੱਕ ਮਜ਼ਬੂਤ ਕਿਲ੍ਹੇ ਦਾ ਰੂਪ ਧਾਰਨ ਕਰ ਜਾਣਗੀਆਂ। ਗੁਰੂ ਜੀ ਦੇ ਬਚਨਾਂ ਅਨੁਸਾਰ ਬਾਅਦ ਵਿੱਚ ਮਹਾਰਾਜਾ ਪਟਿਆਲਾ ਨੇ ਉਹਨਾਂ ਕੰਧਾਂ ਨੂੰ ਮਜ਼ਬੂਤ ਕਰਕੇ ਇੱਕ ਮਜ਼ਬੂਤ ਕਿਲ੍ਹਾ ਬਣਾ ਦਿੱਤਾ ਅਤੇ ਉਸ ਕਿਲ੍ਹੇ ਦਾ ਨਾਮ ਬਹਾਦਰਗੜ੍ਹ ਰੱਖਿਆ। ਇਹ ਕਿਲ੍ਹਾ ਅੱਜ-ਕੱਲ੍ਹ ਪੰਜਾਬ ਪੁਲਿਸ ਦਾ ਸਿਖਲਾਈ ਕੇਂਦਰ ਹੈ। ਸੈਫ ਖਾਂ ਨੇ ਗੁਰੂ ਜੀ ਦੀ ਸਵਾਰੀ ਲਈ ਇੱਕ ਸੁੰਦਰ ਘੋੜਾ ਭੇਟ ਕੀਤਾ। ਮਾਤਾ ਗੁਜਰੀ ਅਤੇ ਮਾਤਾ ਨਾਨਕੀ ਜੀ ਦੀ ਸਵਾਰੀ ਵਾਸਤੇ ਇੱਕ ਸੁੰਦਰ ਰਥ ਬਣਵਾਇਆ। ਗੁਰੂ ਜੀ ਉਸ ਪਾਸ 9 ਦਿਨ ਠਹਿਰੇ। ਨਵਾਬ ਸੈਫ ਖਾਂ ਹਰ ਵੇਲੇ ਗੁਰੂ ਜੀ ਪਾਸ ਬੈਠਾ ਰਹਿੰਦਾ ਅਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦਾ ਰਹਿੰਦਾ। ਗੁਰੂ ਤੇਗ ਬਹਾਦਰ ਜੀ ਸੈਫ ਖਾਂ ਪਾਸ ਠਹਿਰਨ ਤੋਂ ਬਾਅਦ ਪਟਿਆਲੇ ਸ਼ਹਿਰ ਵਾਲੀ ਥਾਂ ਜਾ ਪੁੱਜੇ। ਇੱਕ ਬੋਹੜ ਦੇ ਦਰੱਖਤ ਦੇ ਹੇਠ ਆਪ ਜੀ ਨੇ ਡੇਰਾ ਲਾਇਆ। ਉਸ ਸਮੇਂ ਪਟਿਆਲਾ ਸ਼ਹਿਰ ਨਹੀਂ ਸੀ ਹੁੰਦਾ। ਜਿਸ ਜਗ੍ਹਾ ਤੇ ਅੱਜ-ਕੱਲ੍ਹ ਲਹਿਲ ਦੀ ਬਸਤੀ ਅਤੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਹਨ, ਉਸ ਸਮੇਂ ਉਸ ਥਾਂ ਤੇ ਲਹਿਲ ਨਾਮੀ ਪਿੰਡ ਵਸਦਾ ਸੀ। ਉਸ ਪਿੰਡ ਦੇ ਦੁਆਲੇ ਇੱਕ ਮੋਟੀ ਕੰਧ ਹੁੰਦੀ ਸੀ। ਦੱਸਿਆ ਜਾਂਦਾ ਹੈ ਕਿ ਜਦੋਂ ਗੁਰੂ ਜੀ ਸੈਫਾਬਾਦ ਤੋਂ ਇੱਥੇ ਆਏ ਤਾਂ ਉਸ ਪਿੰਡ ਦੇ ਇੱਕ ਝੀਵਰ ਸਿੱਖ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦੇ ਪਿੰਡ ਆ ਕੇ ਸੰਗਤਾਂ ਨੂੰ ਦਰਸ਼ਨ ਦੇਣ ਅਤੇ ਉਹਨਾਂ ਦੇ ਦੁੱਖ ਦੂਰ ਕਰਨ। ਗੁਰੂ ਜੀ ਨੇ ਉਹਨਾਂ ਦੇ ਪਿਆਰ ਨੂੰ ਵੇਖ ਕੇ ਉਹਨਾਂ ਦੀ ਬੇਨਤੀ ਮੰਨ ਲਈ ਅਤੇ ਮੌਜੂਦਾ ਗੁਰਦੁਆਰਾ ਦੂਖ ਨਿਵਾਰਨ ਵਾਲੀ ਥਾਂ ਤੇ ਜਾ ਬਿਰਾਜਮਾਨ ਹੋਏ। ਉਸ ਬੋਹੜ ਦੀ ਨਿਸ਼ਾਨੀ ਹਾਲੇ ਤੱਕ ਮੌਜੂਦ ਹੈ ਅਤੇ ਉਸ ਦੀ ਜੜ੍ਹ ਲਾਗੇ ਇੱਕ ਛੋਟੀ ਜਿਹੀ ਬੁਰਜੀ ਵਿੱਚ ਇੱਕ ਹੁਕਮਨਾਮਾ ਸੰਭਾਲ ਕੇ ਰੱਖਿਆ ਹੋਇਆ ਹੈ। ਇਸ ਹੁਕਮਨਾਮੇ ਦੇ ਆਧਾਰ ਤੇ ਹੀ ਗੁਰਦੁਆਰਾ ਪ੍ਰਗਟ ਕੀਤਾ ਗਿਆ ਸੀ। ਇਸ ਹੁਕਮਨਾਮੇ ਦੇ ਨੇੜੇ ਅੱਠੇ ਪਹਿਰ ਦੇਸੀ ਘਿਓ ਦੀ ਜੋਤ ਜਗਦੀ ਰਹਿੰਦੀ ਹੈ। ਸੰਗਤਾਂ ਇਸ ਜੋਤ ਦੇ ਕੱਜਲ ਨੂੰ ਆਪਣੀਆਂ ਅੱਖਾਂ ਨੂੰ ਲਾਉਂਦੀਆਂ ਹਨ ਅਤੇ ਦੋਹਾਂ ਹੱਥਾਂ ਨਾਲ ਨਮਸਕਾਰ ਕਰਦੀਆਂ ਹਨ। ਜਿੱਥੇ ਹੁਣ ਸਰੋਵਰ ਸਾਹਿਬ ਹੈ, ਉੱਥੇ ਇੱਕ ਛੱਪੜ ਸੀ। ਜਦੋਂ ਗੁਰੂ ਜੀ ਉਸ ਸਥਾਨ ਤੇ ਬੈਠ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ, ਤਾਂ ਇੱਕ ਮਾਈ ਇੱਕ ਸੋਕੇ ਦੇ ਮਰੀਜ਼ ਬੱਚੇ ਨੂੰ ਗੁਰੂ ਜੀ ਪਾਸ ਲਿਆਈ। ਉਸਨੇ ਬੱਚੇ ਨੂੰ ਅਰੋਗ ਕਰਨ ਬਾਰੇ ਗੁਰੂ ਜੀ ਪਾਸ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ ਕਿ ਇਸ ਬੱਚੇ ਨੂੰ ਵਾਹਿਗੁਰੂ ਦਾ ਨਾਂ ਲੈ ਕੇ ਛੱਪੜੀ ਵਿੱਚ ਇਸ਼ਨਾਨ ਕਰਵਾਓ। ਜਦ ਬੱਚੇ ਨੂੰ ਛੱਪੜੀ ਵਿੱਚ ਇਸ਼ਨਾਨ ਕਰਾਇਆ ਗਿਆ ਤਾਂ ਬੱਚਾ ਬਿਲਕੁਲ ਤੰਦਰੁਸਤ ਹੋ ਗਿਆ।
ਜਦ ਲੋਕਾਂ ਨੇ ਗੁਰੂ ਜੀ ਦੀ ਇਹ ਸ਼ਕਤੀ ਵੇਖੀ ਤਾਂ ਇਲਾਕੇ ਦੇ ਕੁੱਲ ਸੋਕੇ ਦੇ ਮਰੀਜ਼ ਇੱਥੇ ਆਉਣ ਲੱਗੇ ਅਤੇ ਗੁਰੂ ਜੀ ਦੀ ਆਗਿਆ ਨਾਲ ਇਸ਼ਨਾਨ ਕਰਕੇ ਠੀਕ ਹੁੰਦੇ ਗਏ। ਇੱਕ ਦਿਨ ਇੱਕ ਮਾਈ, ਜਿਸ ਦਾ ਨਾਮ ਕਰਮੋ ਦੱਸਿਆ ਜਾਂਦਾ ਹੈ, ਚੇਚਕ ਤੋਂ ਦੁਖੀ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਈ। ਉਸ ਮਾਈ ਦੇ ਪਿੰਡ ਵਿੱਚ ਚੇਚਕ ਦਾ ਭਰਪੂਰ ਹਮਲਾ ਹੋਇਆ ਸੀ। ਉਸ ਮਾਈ ਨੇ ਗੁਰੂ ਜੀ ਨੂੰ ਮਿਹਰ ਕਰਨ ਦੀ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ, ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਇਸ ਛੱਪੜੀ ਵਿੱਚ ਇਸ਼ਨਾਨ ਕਰੋ, ਸਭ ਦੁੱਖ ਦੂਰ ਹੋ ਜਾਣਗੇ। ਮਾਈ ਦਾ ਰੋਗ ਦੂਰ ਹੋ ਗਿਆ। ਉਸ ਨੂੰ ਵੇਖ ਕੇ ਬਾਕੀ ਸਾਰੇ ਪਿੰਡ ਦੇ ਲੋਕਾਂ ਨੇ ਵੀ ਗੁਰੂ ਸਾਹਿਬ ਦੇ ਚਰਨੀਂ ਹੱਥ ਲਾ ਕੇ ਅਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਉਸ ਛੱਪੜੀ ਵਿੱਚ ਇਸ਼ਨਾਨ ਕੀਤਾ ਅਤੇ ਹਰ ਪ੍ਰਕਾਰ ਦੇ ਰੋਗਾਂ ਤੋਂ ਖਲਾਸੀ ਪਾਈ। ਇਹ ਛੱਪੜੀ ਕਿਉਂਕਿ ਲੋਕਾਂ ਦਾ ਦੁੱਖ ਦੂਰ ਕਰਦੀ ਸੀ, ਇਸ ਲਈ ਬਾਅਦ ਵਿੱਚ ਇਸ ਦਾ ਨਾਂ ਹੀ ਦੂਖ ਨਿਵਾਰਨ ਪੈ ਗਿਆ। ਇਸ ਤੋਂ ਬਾਅਦ ਗੁਰੂ ਜੀ ਉਸ ਥਾਂ ਜਾ ਡੇਰਾ ਲਾਇਆ ਜਿੱਥੇ ਅੱਜ ਕੱਲ੍ਹ ਮੋਤੀ ਬਾਗ ਹੈ। ਇੱਥੇ ਵੀ ਲਾਗਲੇ ਪਿੰਡਾਂ ਦੀਆਂ ਸੰਗਤਾਂ ਇਕੱਠੀਆਂ ਹੋਣ ਲੱਗੀਆਂ। ਹੁਣ ਗੁਰੂ ਜੀ ਦਾ ਜਸ ਦੂਰ-ਦੂਰ ਤੱਕ ਫੈਲ ਗਿਆ ਅਤੇ ਸੰਗਤਾਂ ਦਾ ਇਕੱਠ ਇੰਨਾ ਵੱਧ ਗਿਆ ਸੀ ਕਿ ਗੁਰੂ ਜੀ ਪਿੰਡ ਤੋਂ ਬਾਹਰ ਖੁੱਲ੍ਹੇ ਥਾਂ ਤੇ ਹੀ ਡੇਰਾ ਲਾਉਂਦੇ ਸਨ। ਉਹਨਾਂ ਦੇ ਕੋਲ ਕਈ ਘੋੜੇ ਅਤੇ ਰੱਥ ਵੀ ਸਨ, ਜਿਸ ਕਰਕੇ ਬਾਹਰ ਸੁੰਨਸਾਨ ਵਿੱਚ ਰਹਿਣਾ ਹੀ ਠੀਕ ਸਮਝਦੇ। ਜਦ ਬਾਬਾ ਆਲਾ ਸਿੰਘ ਨੇ ਪਟਿਆਲੇ ਸ਼ਹਿਰ ਨੂੰ ਵਸਾਇਆ ਸੀ ਤਾਂ ਉਹਨਾਂ ਆਪਣੀ ਰਿਆਸਤ ਦਾ ਹੈੱਡਕੁਆਰਟਰ ਉੱਥੇ ਹੀ ਬਣਾਇਆ ਸੀ, ਜਿੱਥੇ ਕਿ ਗੁਰੂ ਜੀ ਕਈ ਦਿਨ ਸੰਗਤਾਂ ਨੂੰ ਨਿਹਾਲ ਕਰਦੇ ਰਹੇ ਸਨ। ਬਾਬਾ ਆਲਾ ਸਿੰਘ ਦੇ ਉੱਤਰਾਧਿਕਾਰੀ ਨੇ ਗੁਰੂ ਸਾਹਿਬ ਦੇ ਠਹਿਰਨ ਵਾਲੀਆਂ ਥਾਵਾਂ ਤੇ ਯਾਦਗਾਰਾਂ ਬਣਾਈਆਂ ਸਨ। ਉਹਨਾਂ ਨੇ ਹੀ ਗੁਰਦੁਆਰਾ ਮੋਤੀ ਬਾਗ ਬਣਾਇਆ। ਗੁਰੂ ਜੀ ਜਦ ਪਟਿਆਲੇ ਵਾਲੇ ਸਥਾਨ ਤੇ ਰਹਿੰਦੇ ਸਨ ਤਾਂ ਉੱਥੇ ਲਾਗਲੇ-ਲਾਗਲੇ ਪਿੰਡਾਂ ਵਿੱਚ ਵੀ ਜਾਂਦੇ ਅਤੇ ਸਿੱਖੀ ਦਾ ਪ੍ਰਚਾਰ ਕਰਦੇ। ਜਿੱਥੇ ਅੱਜ ਕੱਲ੍ਹ ਪੰਜਾਬੀ ਯੂਨੀਵਰਸਿਟੀ ਹੈ, ਉੱਥੇ ਵੀ ਗੁਰੂ ਸਾਹਿਬ ਗਏ ਸਨ। ਲਾਗਲੇ ਕਈ ਪਿੰਡਾਂ ਵਿੱਚ ਗੁਰੂ ਸਾਹਿਬ ਦੀ ਯਾਦ ਵਿੱਚ ਗੁਰਦੁਆਰੇ ਬਣੇ ਹਨ। ਇਹਨਾਂ ਪਿੰਡਾਂ ਦੇ ਨਾਂ ਹਨ ਟਹਿਲਪੁਰ, ਆਕੜ, ਲੰਮਾ, ਸੀਬੜ ਰੋਹਟਾ, ਜੰਡ ਮਕੋਲੀ ਆਦਿ। ਪਿੰਡ ਲਹਿਲ ਕੁਝ ਦਿਨ ਠਹਿਰਨ ਤੋਂ ਬਾਅਦ ਗੁਰੂ ਜੀ ਸਮਾਣੇ ਚਲੇ ਗਏ। ਗੁਰੂ ਜੀ ਨੇ ਆਪਣਾ ਡੇਰਾ ਪਿੰਡ ਤੋਂ ਬਾਹਰ ਹੀ ਲਾ ਲਿਆ। ਇੱਥੇ ਹੀ ਪਿੰਡ ਦੀਆਂ ਸਭ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਉਂਦੀਆਂ। ਇਹ ਵੀ ਦੱਸਿਆ ਜਾਂਦਾ ਹੈ ਕਿ ਜਿਸ ਜਲਾਦ ਜਲਾਲਦੀਨ ਨੇ ਗੁਰੂ ਜੀ ਨੂੰ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਸੀ, ਉਹ ਸਮਾਣਾ ਦਾ ਹੀ ਰਹਿਣ ਵਾਲਾ ਸੀ। ਗੁਰੂ ਜੀ ਦੇ ਪੋਤਰਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਵੀ ਇਸ ਪਿੰਡ ਦੇ ਜਲਾਦਾਂ ਨੇ ਹੀ ਨੀਹਾਂ ਵਿੱਚ ਚਿਣਿਆ ਸੀ। ਇਤਿਹਾਸ ਵਿੱਚ ਇਹਨਾਂ ਜਲਾਦਾਂ ਦੇ ਨਾਂ ਸ਼ਾਸ਼ਲ ਬੇਗ ਅਤੇ ਵਾਸ਼ਲ ਬੇਗ ਲਿਖੇ ਗਏ ਹਨ। ਇਸ ਤੱਥ ਨੂੰ ਹੀ ਮੁੱਖ ਰੱਖਦਿਆਂ ਜਦ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਤੇ ਧਾਵਾ ਕੀਤਾ ਤਾਂ ਪਹਿਲਾਂ ਇਸ ਨਗਰ ਨੂੰ ਸੋਧਿਆ, ਜਿਸ ਨੇ ਐਸੇ ਬੇਦਰਦ ਜਲਾਦ ਪੈਦਾ ਕੀਤੇ ਸਨ। ਸਮਾਣਾ ਵਿਖੇ ਕੁਝ ਦਿਨ ਠਹਿਰ ਕੇ ਆਪ ਜੀ ਨੇ ਭਵਾਨੀਗੜ੍ਹ ਦੀ ਜੂਹ ਵਿੱਚ ਕੁਝ ਦਿਨ ਨਿਵਾਸ ਕੀਤਾ। ਇੱਥੇ ਲਾਗਲੇ ਪਿੰਡਾਂ ਦੇ ਲੋਕ ਦਰਸ਼ਨਾਂ ਨੂੰ ਆਉਣ ਲੱਗੇ। ਜਿਸ ਥਾਂ ਗੁਰੂ ਜੀ ਨੇ ਡੇਰਾ ਲਾਇਆ ਸੀ, ਉੱਥੇ ਬਾਅਦ ਵਿੱਚ ਫੱਗੂ ਵਾਲਾ ਪਿੰਡ ਆਬਾਦ ਹੋਇਆ। ਇੱਥੇ ਹੀ ਆਪ ਜੀ ਨੂੰ ਘਰਾਚੋਂ ਪਿੰਡ ਦੀ ਸੰਗਤ ਆ ਕੇ ਮਿਲੀ ਅਤੇ ਉਹਨਾਂ ਸ਼ਿਕਾਇਤ ਕੀਤੀ ਕਿ ਘਰਾਚੋਂ ਪਿੰਡ ਦੇ ਸੁਲਤਾਨੀਏ ਸੰਗਤ ਨੂੰ ਕੀਰਤਨ ਨਹੀਂ ਕਰਨ ਦਿੰਦੇ। ਗੁਰੂ ਜੀ ਕੁਝ ਦਿਨ ਬਾਅਦ ਘਰਾਚੋਂ ਪੁੱਜ ਗਏ ਅਤੇ ਇੱਕ ਵਿਸ਼ਾਲ ਦੀਵਾਨ ਸਜਾਇਆ, ਪਰ ਉਹਨਾਂ ਦੇ ਕੀਰਤਨ ਨੂੰ ਕੋਈ ਵੀ ਰੋਕਣ ਨਾ ਆਇਆ। ਉਹਨਾਂ ਹਿੰਦੂ ਮੁਸਲਮਾਨਾਂ ਸਭ ਨੂੰ ਉਪਦੇਸ਼ ਦਿੱਤਾ ਕਿ ਕਿਸੇ ਦੀ ਇਬਾਦਤ ਵਿੱਚ ਵਿਘਨ ਪਾਉਣਾ ਠੀਕ ਨਹੀਂ। ਅਸੀਂ ਸਾਰੇ ਇੱਕ ਮਾਲਕ ਦੇ ਜਾਏ ਹਾਂ। ਅੱਲਾਹ ਕਦੀ ਬਰਦਾਸ਼ਤ ਨਹੀਂ ਕਰ ਸਕਦਾ ਕਿ ਉਸਦੇ ਪੁੱਤਰਾਂ ਨੂੰ ਤੰਗ ਕੀਤਾ ਜਾਵੇ। ਘਰਾਚੋਂ ਤੋਂ ਆਪ ਜੀ ਕਾਂਝਲੇ ਗਏ। ਕਾਂਝਲੇ ਦੇ ਬਹੁਤ ਲੋਕਾਂ ਨੂੰ ਕੋੜ੍ਹ ਦੀ ਬਿਮਾਰੀ ਨੇ ਗ੍ਰਸਿਆ ਸੀ।
ਗੁਰੂ ਜੀ ਨੇ ਆਪ ਉਹਨਾਂ ਕੋਹੜੀਆਂ ਦੀ ਸੇਵਾ ਕੀਤੀ ਅਤੇ ਉਹਨਾਂ ਨੂੰ ਨਾਮ ਵਿੱਚ ਜੁੜਨ ਦਾ ਉਪਦੇਸ਼ ਦਿੱਤਾ। ਘਰਾਚੋਂ ਪਿੰਡ ਦੇ ਮੁਸਲਮਾਨ ਵੀ ਗੁਰੂ ਜੀ ਦੇ ਚਰਨੀਂ ਆ ਲੱਗੇ ਅਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਭਰੋਸਾ ਦਿਵਾਇਆ ਕਿ ਅੱਗੇ ਤੋਂ ਉਹ ਕਿਸੇ ਦੇ ਧਰਮ ਵਿੱਚ ਦਖਲ ਨਹੀਂ ਦੇਣਗੇ। ਗੁਰੂ ਸਾਹਿਬ ਦੀ ਸੇਵਾ ਭਾਵਨਾ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹ ਗੁਰੂ ਸਾਹਿਬ ਅੱਗੇ ਕਈ ਪ੍ਰਕਾਰ ਦੇ ਤੋਹਫ਼ੇ ਲੈ ਕੇ ਹਾਜ਼ਰ ਹੋਏ। ਗੁਰੂ ਸਾਹਿਬ ਨੇ ਰੋਗੀ ਮੁਸਲਮਾਨਾਂ ਦਾ ਵੀ ਇਲਾਜ ਕੀਤਾ ਅਤੇ ਉਹ ਉਹਨਾਂ ਨੂੰ ਅਸੀਸਾਂ ਦੇ ਕੇ ਉੱਥੋਂ ਵਿਦਾ ਹੋਏ।